ਪਹਿਲਾਂ ਤੇ ਦੁਕਾਨਦਾਰਾਂ ਨੂੰ ਬਿਪਤਾ ਪਾਈ ਸੀ ਹੁਣ ਸ਼ੋਰੂਮ ਐਗਜ਼ੀਬਿਸ਼ਨ ਵਾਲਿਆਂ ਨੂੰ ਵੀ ਬਿਪਤਾ ਪਾਤੀ ਜੇ। ਦਿਖਾਓ ਜੀ ਡਿਜ਼ਾਈਨ।
5500 ਲੈਂਦੇ ਵੇ ਨਾ ਸਾਰਾ ਸ਼ਹਿਰ 5500 5000 4000 ਆਇਓ। Glass Valvet 9000 Valvet ਨਹੀਂ Glass Valvet ਕਰ ਲਓ ਕਾਪੀ
ਇਹ ਵੀ ਕਾਪੀ ਕਰ ਲੈਣਾ ਗਲਾਸ ਵਾਲਵਟ ਗਲਾਸ ਵੈਲਵਟ
ਇਹਦੀ ਕਾਪੀ ਕਰਕੇ ਵਿਖਾਇਓ ਔਰ ਇਹ ਰੇਟ ਵੀ ਦੇਖਿਓ ਫਿਰ ਇੱਕ ਵਾਰੀ।
ਬਾਜ਼ਾਰ ਵਿਕਦਾ ਪਿਆ 5000 5500 6000 5000 ਰੁਪਈਆ ਰੇਟ ਫਾਇਦਾ ਲਾਡੀ ਬਾਈ ਕਰਾਣਗੇ।
5000 ਫਾਇਦਾ ਜੇ 5000 ਦੇ ਦੋ ਦਿਆਂਗੇ।
5000 ਦੇ ਦੋ 5000 ਦੇ ਦੋ।
ਦੋ ਦਿਆਂਗੇ 5000 ਦੇ ਦੇਖ
ਨਾਲ ਬਾਹਾਂ ਐਕਸਟਰਾ ਕਢਾਈ ਵਾਲੀਆਂ ਸਲਵਾਰ ਪਸ਼ਮੀਨੇ ਦੀ।
Dupatta pure velvet.
Pure velvet ਦਾ ਸਿੰਡਰੇਲਾ ਦਾ ਮਾਲ ਪਰੇ ਕਰ। ਰੰਗ ਚੈੱਕ ਕਰਾ। ਆਹਾ ਮਹਿੰਦੀ
ਇੱਧਰ ਚੈੱਕ ਕਰੋ। ਆ ਜਾਓ ਅੱਗੇ ਅੱਗੇ ਆਓ ਅੱਗੇ ਆ ਜਾਓ ਪੁੱਤਰ ਇੱਧਰ ਆ ਇੱਧਰ ਆ।
ਅੱਗੇ ਆ ਜਾ। ਬਲੂ ਕਾਲਾ।
ਇੱਧਰ ਆ ਰੰਗ ਚੈੱਕ ਕਰੋ ਰੰਗ।
ਇੱਧਰ ਆ ਜਾ। ਕਾਫੀ। ਮੋਰ ਪੰਖੀ। ਚੈਰੀ ਬਲੋਸਮ।
ਐ
5000 ਦੇ ਦੋ ਸੂਟ ਪੂਰੇ ਪੰਜਾਬ ਨੂੰ ਚੈਲੰਜ ਅਰੇ ਭਾਈ
5000 ਦੇ ਦੋ 5000 ਦੇ ਦੋ ਪੂਰੇ ਚੈਲੰਜ ਨਾਲ ਵੇਚਾਂਗੇ ਚੈਲੰਜ ਨਾਲ ਇਹੋ ਜਿਹੇ ਰੇਟ
ਇੱਕ ਗੱਲ ਹੋਰ ਇੱਕ ਗੱਲ ਹੋਰ। ਦੁਕਾਨਦਾਰ ਕੋਈ ਨਾ ਮੰਗੇ। ਮੈਂ ਨਹੀਂ ਦੇਣਾ ਕਿਸੇ ਦੁਕਾਨਦਾਰ ਨੂੰ ਵੀ ਕਹਿ ਦੋ ਨਾ ਨਾ ਕਹਿ ਦੋ।
ਨਾ ਦੁਕਾਨਦਾਰ ਨਾ ਬੁਟੀਕ। ਨਹੀਂ ਕਿਸੇ ਦੁਕਾਨਦਾਰ ਨੂੰ ਤੇ ਕਿਸੇ ਬੁਟੀਕ ਨੂੰ ਨਹੀਂ ਦਿਆਂਗੇ ਸਿਰਫ ਆਪਣੇ ਗਾਹਕਾਂ ਦਾ ਫਾਇਦਾ ਆਪਣੇ ਗਾਹਕਾਂ ਦਾ।
ਅਸੀਂ ਨਹੀਂ ਦੇਣਾ ਨਾ ਆਪਣੇ ਗਾਹਕਾਂ ਦਾ ਫਾਇਦਾ ਕਰਨਾ ਕਿ ਕੋਈ ਗਾਹਕ ਨਾ ਮੰਗੇ ਮੇਰੇ ਕੋ ਆ ਕੇ ਹੋਲਸੇਲ ਕੋਈ ਸੈੱਟ ਨਾ ਮੰਗੇ ਮੇਰੇ ਕੋ ਆ ਕੇ ਮੈਂ ਨਹੀਂ ਇਹ ਦੇਣਾ ਮੇਰੇ ਕੋ ਮਾਲ ਵਾਧੂ ਵੀ ਦੇਣਾ ਨਹੀਂਗਾ।